ਇੱਕ ਪਹਾੜ ਸੀ ਵੱਡਾ ਭਾਰੀ, ਗਾਲ੍ਹੜ ਨੂੰ ਉਸ ਬੋਲੀ ਮਾਰੀ। ਤੇਰਾ ਰੱਬ ਮਖੌਲ ਉਡਾਇਆ, ਤੈਨੂੰ ਪਿਦਕੂ ਜਿਹਾ ਬਣਾਇਆ। ਤੈਨੂੰ ਕਹਿੰਦੀ ਦੁਨੀਆਂ ਸਾਰੀ, ਉੱਜੜੇ ਬਾਗਾਂ ਦਾ ਪਟਵਾਰੀ। ਗਾਲ੍ਹੜ ਨੇ ਗੱਲ ਸੁਣ ਕੇ ਸਾਰੀ, ਸੋਚਿਆ ਮੱਤ ਪਹਾੜ ਦੀ ਮਾਰੀ। ਕਹਿਣ ਲੱਗਾ, ਸੁਣ ਪਰਬਤ ਵੀਰਾ, ਕਰ ਹੰਕਾਰ ਨਾ ਹੋਜੂ ਧੀਰਾ। ਤੂੰ ਵੱਡਾ ਹੈਂ ਕੀ ਹੋਇਆ, ਰਹਿੰਦਾ ਇੱਕੋ ਥਾਂ ਖਲੋਇਆ। ਹਿੰਮਤ ਹੈ ਆ ਦੌੜ ਲਗਾਈਏ, ਰੁੱਖਾਂ ਉੱਤੇ ਚੜ੍ਹ ਦਿਖਲਾਈਏ। ਗਾਲ੍ਹੜ ਨੇ ਜਦ ਖਰੀ ਸੁਣਾਈ, ਹੋਸ਼ ਉਸ ਦੀ ਪਰਤ ਕੇ ਆਈ। ਸੋਚੇ, ਗੱਲ ਤਾਂ ਠੀਕ ਹੈ ਇਸਦੀ, ਮੇਰੀ ਹਸਤੀ ਮੈਨੂੰ ਦਿਸਦੀ। ਮੈਂ ਇੱਕੋ ਥਾਂ ਟਿਕਿਆ ਰਹਿੰਦਾ, ਇਹ ਪਰ ਨੱਚਦਾ ਟੱਪਦਾ ਰਹਿੰਦਾ। ਪਰਬਤ ਕਿਹਾ, ਐ ਗਾਲ੍ਹੜ ਭਾਈ, ਤੇਰੀ ਗੱਲ ਮੈਨੂੰ ਸਮਝ 'ਚ ਆਈ। ਸਭ ਚੀਜ਼ਾਂ ਦੀ ਆਪਣੀ ਥਾਂ ਹੈ, ਧਰਤੀ ਹਰ ਇੱਕ ਸ਼ੈ ਦੀ ਮਾਂ ਹੈ। ਕੁਦਰਤ ਸਭ ਜੀਅ ਜੰਤ ਉਪਾਏ, ਆਪਣੇ ਆਪਣੇ ਕੰਮੀਂ ਲਾਏ। ਮੈਂ ਵੀ ਕੁਦਰਤ ਦਾ ਇੱਕ ਜੀਅ ਹਾਂ, ਧਰਤੀ ਤੋਂ ਬਿਨ ਦੱਸ ਮੈਂ ਕੀ ਹਾਂ। ਐਵੇਂ ਰਤਾ ਘੁਮੰਡ ਹੋ ਗਿਆ, ਪਰ ਹੁਣ ਸਭ ਕੁਝ ਝੰਡ ਹੋ ਗਿਆ। ਮੈਂ ਵੀ ਹਾਂ ਤੇ ਤੂੰ ਵੀ ਹੈਂ, ਤੂੰ ਵੀ ਕੁਦਰਤ ਦੀ ਸ਼ੈ ਹੈਂ। ਧਰਤੀ ਮਾਂ ਦੇ ਵਾਰੇ ਜਾਈਏ, ਕੁਦਰਤ ਤੋਂ ਬਲਿਹਾਰੇ ਜਾਈਏ। ਕੁਦਰਤ ਨੇ ਜੋ ਮੈਨੂੰ ਦਿੱਤਾ, ਕੁਦਰਤ ਨੇ ਜੋ ਤੈਨੂੰ ਦਿੱਤਾ। ਹਰ ਇੱਕ ਸ਼ੈ ਦੀ ਆਪਣੀ ਥਾਂ ਹੈ, ਬਾਕੀ ਸਭ ਕੁਝ ਫੋਕਾ ਨਾਂ ਹੈ। ਸਭ ਜਾਣੇ ਰਲ ਮਿਲ ਕੇ ਰਹੀਏ, ਐਵੇਂ ਨਾ ਰੁੱਸ ਰੁੱਸ ਕੇ ਬਹੀਏ। ਨਾ ਕੋਈ ਛੋਟਾ ਨਾ ਕੋਈ ਵੱਡਾ, ਨਾ ਕੋਈ ਖਰਾ ਤੇ ਨਾ ਕੋਈ ਖੋਟਾ। ਮੈਂ ਬਰਖਾ ਹਰਿਆਲੀ ਦੇਵਾਂ, ਧਰਤੀ ਨੂੰ ਖੁਸ਼ਹਾਲੀ ਦੇਵਾਂ। ਆਪਾਂ ਸਭ ਰਲ ਮਿਲ ਕੇ ਰਹੀਏ, ਬੁਰਾ ਭਲਾ ਨਾ ਕਿਸੇ ਨੂੰ ਕਹੀਏ। ਖੁਸ਼ੀਆਂ ਤੇ ਬਹਾਰਾਂ ਵੰਡੀਏ, ਮਹਿਕਾਂ ਤੇ ਗੁਲਜ਼ਾਰਾਂ ਵੰਡੀਏ। ਹਰ ਇੱਕ ਦਾ ਸਤਿਕਾਰ ਹੀ ਕਰੀਏ, ਪਿਆਰ ਤੇ ਕੇਵਲ ਪਿਆਰ ਹੀ ਵੰਡੀਏ, ਪਿਆਰ ਤੇ ਕੇਵਲ ਪਿਆਰ ਹੀ ਕਰੀਏ।